27/7/2007 ਨੂੰ ਫੈਸਲਾ ਹੋਇਆ ਸੀ ਤੇ ਇਸ ਵਿੱਚ ਬਲਵੰਤ ਸਿੰਘ ਰਾਜੋਆਣਾ ਤੇ ਜਗਤਾਰ ਸਿੰਘ ਹਵਾਰਾ ਦੋਵਾਂ ਨੂੰ ਫਾਂਸੀ ਦੀ ਸਜ਼ਾ ਹੋਈ ਹੈ। ਦੋਹਾਂ ਨੂੰ ਫਾਂਸੀ ਦੀ ਸਜ਼ਾ ਹੋਈ ਹੈ ਤੇ ਉਹ ਇਹ ਚੀਜ਼ ਇੰਪੋਰਟੈਂਟ ਹੈ, ਅੱਗੇ ਇਹ ਚੀਜ਼ ਰਿਫਲੈਕਟ ਕਰੂਗੀ ਕੇਸ ਤੇ। ਇਸ ਚੀਜ਼ ਦੀ ਬਹੁਤ ਵੱਡੀ ਬੇਅਰਿੰਗ ਹੈ ਕੇਸ ਤੇ। ਤਾਂ ਜਦੋਂ 2007 ਵਿੱਚ ਫਾਂਸੀ ਦੀ ਸਜ਼ਾ ਹੁੰਦੀ ਹੈ ਤਾਂ ਰਾਜੋਆਣੇ ਨੇ, ਬਲਵੰਤ ਸਿੰਘ ਨੇ ਕੁਝ ਨਹੀਂ ਕੀਤਾ, ਕੋਈ ਅਪੀਲ ਦਲੀਲ ਨਹੀਂ ਕੀਤੀ। ਪਰ ਜਗਤਾਰ ਸਿੰਘ ਹਵਾਰਾ ਨੇ ਆਪਦੀ ਫਾਂਸੀ ਦੀ ਸਜ਼ਾ ਦੇ ਖਿਲਾਫ ਹਾਈ ਕੋਰਟ ਵਿੱਚ ਕੇਸ ਕਰਤਾ।
ਚੈਲੰਜ ਕੀਤਾ ਉਹਨੂੰ ਜਿਹੜੀ ਲੋਅਰ ਕੋਰਟ।
ਪਟੀਸ਼ਨ ਪਾਤੀ, ਠੀਕ ਹੈ ਜੀ। ਹੁਣ ਇਹ ਜਦੋਂ ਪੈ ਗਈ petition, murder reference number 6 of 2007, ਇਹ ਪੈ ਗਿਆ ਜਦੋਂ, ਤਾਂ ਇਸ ਦਾ ਫੈਸਲਾ ਹੁੰਦਾ ਹੈ 12/10/2010 ਨੂੰ। 12/10/2010 ਨੂੰ ਇਹ ਫੈਸਲਾ ਹੁੰਦਾ ਹੈ। ਉਸ ਫੈਸਲੇ ਵਿੱਚ ਹਾਂ।
ਜਗਤਾਰ ਸਿੰਘ ਹਵਾਰਾ ਦਾ।
ਹਾਂ, ਉਸ ਫੈਸਲੇ ਵਿੱਚ ਜਗਤਾਰ ਸਿੰਘ ਹਵਾਰਾ ਦੀ ਸੈਂਟੈਂਸ, ਜੋ ਕਿ ਡੈਥ ਸੈਂਟੈਂਸ ਸੀ, ਨੂੰ ਹਾਈ ਕੋਰਟ ਕਮਿਊਟ ਕਰ ਦਿੰਦੀ ਹੈ ਟੂ ਲਾਈਫ ਇੰਪ੍ਰਿਜ਼ਨਮੈਂਟ, ਭਾਵ ਕਿ ਉਸ ਦੀ ਫਾਂਸੀ ਦੀ ਸਜ਼ਾ ਨੂੰ ਤੋੜ ਕੇ ਉਮਰ ਕੈਦ ਕਰ ਦਿੰਦੀ ਹੈ।